ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਪਰਮਿੰਦਰਜੀਤ ਸਿੰਘ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਫੇਸਬੁੱਕ ਪੇਜ, ਨਾਲ ਇੰਸਟਾਗ੍ਰਾਮ ਤੇ YouTube। ਇਸ ਬਖਤੌਰ ਢਿੱਲੋਂ ਪੇਜ ਨੂੰ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਅਗਰ ਕੋਈ ਸੁਝਾਅ ਹੁੰਦਾ ਤਾਂ ਇਨਬਾਕਸ ਦੇ ਵਿੱਚ ਤੁਸੀਂ ਜਾ ਕੇ ਸਾਨੂੰ ਮੈਸੇਜ ਕਰ ਦਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਹੈ ਕਿਸ ਤਰ੍ਹਾਂ ਸਾਡੀ ਆਵਾਜ਼ ਠੀਕ ਆ ਰਹੀ ਹੈ, ਜਾਂ ਕੋਈ ਤੁਹਾਨੂੰ ਕਿਸੇ ਤਰੀਕੇ ਦੇ ਕੋਈ ਲੱਗਦਾ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ ਪਲੀਜ਼, ਇਹ ਰਿਕੁਐਸਟ ਹੈ ਸਾਡੀ। ਆਪਾਂ ਅੱਗੇ ਗੱਲਬਾਤ ਕਰਦੇ ਹਾਂ ਖਬਰਾਂ ਚੋਂ ਖਬਰ ਦੀ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਨਵੰਬਰ ਹੈ ਜੀ ਅੱਜ ਤੇ ਪੰਜਾਬੀ ਸੂਬਾ ਬਣਿਆ ਸੀਗਾ ਜੀ ਅੱਜ ਦੇ ਦਿਨ।
ਜੀ। ਹੂੰ।
ਕੀ ਪੰਜਾਬ ਸਰਕਾਰ ਨੇ ਪੰਜਾਬੀ ਸੂਬੇ ਵਾਸਤੇ ਕੁਝ ਕੀਤਾ ਕਿ ਨਹੀਂ ਕੀਤਾ? ਮੈਨੂੰ ਤਾਂ ਲੱਗਦਾ ਨਹੀਂ, ਚਲੋ ਅੱਗੇ ਤੁਸੀਂ ਦੱਸੋਗੇ ਵਿਸਤਾਰਪੂਰਵਕ। ਕੀ ਖੋਇਆ, ਕੀ ਗਵਾਇਆ, ਕੀ ਮਿਲਿਆ ਇਹਦੇ ਚੋਂ ਸਾਨੂੰ, ਉਹਦੇ ਬਾਰੇ ਸਰੋਤਿਆਂ ਨੂੰ ਦੱਸੋ ਸਾਡੇ ਨੂੰ।
ਦੇਖੋ, ਪੰਜਾਬੀ ਸੂਬਾ ਜਦੋਂ ਮੁਲਕ ਆਜ਼ਾਦ ਹੋਇਆ, ਮੁਲਕ ਦੇ ਆਜ਼ਾਦ ਹੋਣ ਤੋਂ ਬਾਅਦ ਸੂਬਿਆਂ ਦੇ ਪੁਨਰਗਠਨ ਨੂੰ ਲੈ ਕੇ ਇੱਕ ਡਿਮਾਂਡ ਉੱਠੀ ਸੀ।
ਜੀ,
ਫਿਰ ਇਹ ਪ੍ਰਬੰਧ ਕੀਤਾ ਗਿਆ ਸੀ ਕਿ ਸੂਬਿਆਂ ਦਾ ਪੁਨਰਗਠਨ ਕੀਤਾ ਜਾਵੇ ਔਰ ਜ਼ਬਾਨ ਦੇ ਆਧਾਰ ਦੇ ਉੱਤੇ ਸੂਬੇ ਬਣਾਏ ਜਾਣ। ਦੇਸ਼ ਦੇ ਵਿੱਚ ਕਈ ਸੂਬਿਆਂ ਦਾ ਜਿਹੜਾ ਪੁਨਰਗਠਨ ਹੋਇਆ, ਜ਼ਬਾਨ ਦੇ ਆਧਾਰ ਦੇ ਉੱਤੇ ਸੂਬੇ ਬਣਾਏ ਗਏ, ਲੇਕਿਨ ਪੰਜਾਬੀ ਆਧਾਰਿਤ ਸੂਬਾ ਨਹੀਂ ਬਣਾਇਆ ਗਿਆ, ਜਿਹਨੂੰ ਆਪਾਂ ਕਹੀਏ ਵੀ ਜਿੱਥੇ ਪੰਜਾਬੀ ਦੀ ਸਰਦਾਰੀ ਹੋਵੇ, ਉਹ ਸੂਬਾ ਨਹੀਂ ਸੀ ਬਣਿਆ।
ਸਰਦਾਰੀ।
ਇਸ ਮੁੱਦੇ ਨੂੰ ਲੈ ਕੇ ਫਿਰ ਸ਼੍ਰੋਮਣੀ ਅਕਾਲੀ ਦਲ ਤੇ ਕੁਝ ਹੋਰ ਅਗਾਂਹਵਧੂ ਪਾਰਟੀਆਂ ਨੇ ਇੱਕ ਜਦੋਜਹਿਦ ਕੀਤੀ, ਅੰਦੋਲਨ ਕੀਤਾ।
ਠੀਕ ਹੈ ਜੀ।
ਉਸ ਅੰਦੋਲਨ ਰਾਹੀਂ ਇਹ ਡਿਮਾਂਡ ਕੀਤੀ ਕਿ ਇੱਥੇ ਪੰਜਾਬੀ ਸੂਬਾ ਬਣਾਇਆ ਜਾਵੇ। ਉਸ ਵੇਲੇ ਜਿਹੜੇ ਪੰਜਾਬ ਦੇ ਲੀਡਰ ਸੀ ਕਾਂਗਰਸ ਦੇ ਤੇ ਕੁਝ ਕੇਂਦਰ ਦੇ, ਉਹ ਨਹੀਂ ਸੀ ਚਾਹੁੰਦੇ ਪੰਜਾਬੀ ਸੂਬਾ ਬਣੇ।
ਬਣੇ।
ਪ੍ਰਤਾਪ ਸਿੰਘ ਕੈਰੋਂ ਪੰਜਾਬੀ ਸੂਬੇ ਦੇ ਹੱਕ ਵਿੱਚ ਇਸ ਕਰਕੇ ਨਹੀਂ ਸੀ, ਉਹ ਕਹਿੰਦਾ ਸੀ ਪੰਜਾਬੀ ਸੂਬਾ ਛੋਟਾ ਹੋ ਜਾਣਾ ਹੈ ਤੇ ਆਪਾਂ ਗੰਗਾ ਨਗਰ ਦਾ ਜ਼ਿਲ੍ਹਾ ਤੇ ਕੁਝ ਹੋਰ ਇਲਾਕੇ ਰਾਜਸਥਾਨ ਦੇ ਵਿੱਚ ਮਿਲਾ ਕੇ ਇਹਦਾ ਇੱਕ ਜਿਹੜਾ ਆਕਾਰ ਵੱਡਾ ਕਰਕੇ ਮਹਾ ਪੰਜਾਬ ਬਣਾਈਏ। ਲੇਕਿਨ ਅਕਾਲੀ ਦਲ ਤੇ ਦੂਜੀਆਂ ਧਿਰਾਂ ਕਹਿੰਦੀਆਂ ਸੀ ਜ਼ੁਬਾਨ ਦੇ ਆਧਾਰ ਤੇ ਪੰਜਾਬੀ ਸੂਬਾ ਬਣਨਾ ਚਾਹੀਦਾ ਹੈ। ਜੇ ਆਪਾਂ ਜ਼ਬਾਨ ਦੇ ਆਧਾਰ ਤੇ ਪੰਜਾਬੀ ਸੂਬੇ ਦੀ ਗੱਲ ਕਰੀਏ, ਅੰਦੋਲਨ ਚੱਲਿਆ, ਇੱਕ ਪਾਸੇ ਤਾਂ ਜਿਹੜੀ ਹੈਗੀ ਅਕਾਲੀ ਦਲ ਦੇ ਕੋਲੇ ਅਗਵਾਈ ਸੀ, ਅੰਦੋਲਨ ਉਹ ਚਲਾ ਰਹੇ ਸੀ ਕਿ ਸੂਬਾ ਬਣਨਾ ਚਾਹੀਦਾ।
ਜੀ,
ਦੂਜੇ ਪਾਸੇ ਜਨਸੰਘ ਪਾਰਟੀ ਉਹਦਾ ਵਿਰੋਧ ਕਰਦੀ ਸੀ।
ਠੀਕ ਹੈ ਜੀ।
ਜਨਸੰਘ ਪਾਰਟੀ ਜੇ ਆਪਾਂ ਦੇਖੀਏ ਤਾਂ ਜਨਸੰਘ ਪਾਰਟੀ ਅੱਜ ਵਾਲੀ ਭਾਰਤੀ ਜਨਤਾ ਪਾਰਟੀ ਦਾ ਪਹਿਲਾ ਰੂਪ ਸੀ।
ਠੀਕ ਹੈ ਜੀ।
ਅਕਾਲੀ ਦਲ ਦੇ ਲੀਡਰ ਜੇ ਕੋਈ ਭੁੱਖ ਹੜਤਾਲ ਤੇ ਬਹਿੰਦਾ ਸੀ ਤੇ ਨਾਲ ਦੀ ਨਾਲ ਜਗਦੱਤ ਸ਼ਰਮਾ ਵਰਗੇ ਜਿਹੜੇ ਜਨਸੰਘ ਦੇ ਲੀਡਰ ਆ ਉਹ ਵੀ ਬਹਿ ਜਾਂਦੇ ਸੀ, ਉਹ ਵੀ ਵਿਰੋਧ ਕਰਦੇ ਸੀ।
ਠੀਕ।
ਫਿਰ ਇਹ ਗੱਲ ਹੋਈ ਕਿ ਆਪਾਂ ਬੋਲੀ ਦੇ ਆਧਾਰ ਉੱਤੇ ਪੰਜਾਬੀ ਸੂਬਾ ਬਣਾਇਆ ਜਾਵੇ ਤੇ ਇੱਥੇ ਫਿਰ ਇੱਕ ਮਤਲਬ ਆਪਾਂ ਕਹੀਏ ਮਰਦਮਸ਼ੁਮਾਰੀ ਹੋਈ ਬੋਲੀ ਦੇ ਲਈ, ਬੋਲੀ ਦੇ ਵਿੱਚ ਕੌਣ ਕੀ ਬੋਲਦਾ ਇਹ ਵੇਖਣ ਵਾਸਤੇ।
ਮਰਦਮਸ਼ੁਮਾਰੀ, ਠੀਕ ਠੀਕ,
ਬਦਕਿਸਮਤੀ ਇਹ ਹੈ ਕਿ ਦੋ ਹਿੱਸਿਆਂ ਦੇ ਵਿੱਚ ਜਦੋਂ ਲੋਕ ਵੰਡੇ ਗਏ ਤੇ ਮੀਡੀਆ ਵੀ ਦੋ ਹਿੱਸਿਆਂ 'ਚ ਵੰਡਿਆ ਗਿਆ।
ਬਿਲਕੁਲ
ਜਿਹੜਾ ਜਲੰਧਰ ਆਧਾਰਿਤ ਮਹਾਸ਼ਾ ਮੀਡੀਆ ਮੀਡੀਆ ਸੀ ਉਹ ਵਿਰੋਧ ਕਰਦਾ ਸੀ ਪੰਜਾਬੀ ਦਾ, ਤੇ ਜਿਹੜਾ ਦੂਜਾ ਮੀਡੀਆ ਸੀ ਪੰਜਾਬ ਪੱਖੀ ਮਤਲਬ ਪੰਜਾਬੀ ਮੀਡੀਆ, ਉਹ ਪੰਜਾਬੀ ਸੂਬੇ ਦੀ ਹਮਾਇਤ ਕਰਦਾ ਸੀ।
ਜੀ। ਮੈਂ ਤਾਂ
ਜਦੋਂ ਘਰ ਘਰ ਜਾ ਕੇ ਲੋਕਾਂ ਨੂੰ ਪੁੱਛਿਆ ਗਿਆ ਕਿ ਤੁਹਾਡੀ ਬੋਲੀ ਕੀ ਹੈ, ਤਾਂ ਜਿਹੜੇ ਲੋਕ ਹਿੰਦੂ ਭਾਈਚਾਰੇ ਨਾਲ ਸੰਬੰਧਿਤ ਸੀਗੇ, ਬੋਲਦੇ ਉਹ ਪੰਜਾਬੀ ਹੁੰਦੇ ਸੀ, ਲੇਕਿਨ ਕਿਉਂਕਿ ਉਹਨਾਂ ਦੇ ਲੀਡਰਾਂ ਨੇ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਬਿਠਾ ਦਿੱਤੀ ਸੀ ਕਿ ਤੁਸੀਂ ਕਹਿਣਾ ਸਾਡੀ ਮਾਤਰ ਭਾਸ਼ਾ ਹਿੰਦੀ ਹੈ। ਜਦੋਂ ਜਾ ਕੇ ਉਹ ਕਹਿੰਦੇ ਸੀ ਜੀ ਤੁਹਾਡੀ ਬੋਲੀ ਕੀ ਹੈ, ਉਹ ਕਹਿੰਦੇ ਸੀ ਜੀ ਸਾਡੀ ਬੋਲੀ ਹਿੰਦੀ ਹੈ।
ਅੱਛਾ ਜੀ।
ਬੋਲਦੇ ਪੰਜਾਬੀ ਸੀ, ਲਿਖਾਉਂਦੇ ਹਿੰਦੀ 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 ਲਿਖਾਉਂਦੇ ਹੁੰਦੇ ਸੀ।
ਹਿੰਦੀ ਸੀ।
ਮਤਲਬ ਇਸ ਹਿਸਾਬ ਦੇ ਨਾਲ ਪੰਜਾਬੀ ਸੂਬਾ ਜਿਹੜਾ ਜਿਹੋ ਜਿਹਾ ਬਣਨਾ ਚਾਹੀਦਾ ਸੀ, ਉਹ ਨਹੀਂ ਬਣਿਆ।
ਨਹੀਂ ਬਣੇਗਾ।
ਦੂਜੀ ਗੱਲ ਇਹਦੇ ਵਿੱਚ ਮੈਂ ਇਹ ਵੀ ਕਹੂੰਗਾ ਕਿ ਸਾਡੀ ਲੀਡਰਸ਼ਿਪ ਹੈ ਜਿਹੜੀ, ਸਾਡੀ ਲੀਡਰਸ਼ਿਪ ਦੇ ਮਨ ਦੇ ਵਿੱਚ ਵੀ ਥੋੜ੍ਹਾ ਜਿਹਾ ਖੋਟ ਸੀ।
ਖੋਟ ਸੀ।
ਉਹ ਇਸ ਤਰ੍ਹਾਂ ਖੋਟ ਸੀ ਕਿ ਉਹ ਜਿਹੜੀ ਬੋਲੀ ਆਧਾਰਿਤ ਸੂਬੇ ਦੇ ਨਾਂ ਥੱਲੇ ਅਜਿਹਾ ਸੂਬਾ ਚਾਹੁੰਦੇ ਸੀ ਜਿਸ ਸੂਬੇ ਦੇ ਵਿੱਚ ਸਿੱਖਾਂ ਦੀ ਬਹੁ ਗਿਣਤੀ ਹੋਵੇ।
ਗਿਣਤੀ ਹੋਵੇ।
ਮਤਲਬ ਉਹਦੇ ਵਿੱਚ ਜੇ ਆਪਾਂ ਦੇਖੀਏ, ਅੱਜ ਵਾਲਾ ਹਰਿਆਣਾ ਇਹ ਵੀ ਸੀ, ਹਿਮਾਚਲ ਪ੍ਰਦੇਸ਼ ਦਾ ਵੀ ਬਹੁਤ ਵੱਡਾ ਹਿੱਸਾ ਇਹਦੇ ਵਿੱਚ ਸੀ। ਜੇ ਬੋਲੀ ਤੇ ਆਧਾਰਿਤ ਬਣਦਾ ਤਾਂ ਬਹੁਤ ਸਾਰੇ ਹਿੰਦੂ ਇਲਾਕੇ ਵੀ ਇਹਦੇ ਵਿੱਚ ਪੈ ਜਾਣੇ ਸੀ।
ਅੱਛਾ ਜੀ।
ਜੇ ਹਿੰਦੂ ਇਲਾਕੇ ਪੈਂਦੇ ਸੀ ਤਾਂ ਅਕਾਲੀ ਦਲ ਦੀ ਸਰਕਾਰ ਕਦੇ ਨਹੀਂ ਬਣਨੀ ਸੀ, ਕਿਉਂਕਿ ਪਹਿਲਾਂ ਵੀ ਜਿਹੜੀਆਂ ਸਾਂਝੇ ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਰਹੀਆਂ, ਅਕਾਲੀ ਦਲ ਚੋਣਾਂ ਜ਼ਰੂਰ ਲੜਦਾ ਰਿਹਾ, ਲੇਕਿਨ ਅਕਾਲੀ ਦਲ ਕਦੇ ਸਰਕਾਰ ਨਹੀਂ ਸੀ ਬਣਾ ਸਕਿਆ।
ਕਦੇ ਨਹੀਂ। ਨਹੀਂ ਬਣਾ ਸਕਦੇ।
ਇੱਕ ਨਵੰਬਰ ਉੱਨੀ ਸੌ ਸਤਾਹਠ ਨੂੰ ਪੰਜਾਬੀ ਸੂਬਾ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਦਾ ਹੈ।
ਛਿਆਹਠ ਨੂੰ, ਠੀਕ ਹੈ ਜੀ।
ਉੱਨੀ ਸੌ ਸਤਾਹਠ ਦੇ ਵਿੱਚ ਪਹਿਲੀ ਚੋਣ ਹੁੰਦੀ ਹੈ ਔਰ ਉਹ ਚੋਣ ਦੇ ਵਿੱਚ ਹੁਣ ਬਦਕਿਸਮਤੀ ਦੇਖੋ ਸਾਡੀ, ਮੌਕਾ ਪ੍ਰਸਤੀ ਦੇਖੋ ਸਿਆਸੀ ਲੀਡਰਾਂ ਦੀ ਕੀ ਹੈ ਕਿ ਜਿਹੜੇ ਪੰਜਾਬੀ ਸੂਬੇ ਦਾ ਵਿਰੋਧ ਕਰਦੇ ਹੁੰਦੇ ਸੀ ਉਹ ਵੀ ਸਾਂਝੇ ਮੋਰਚੇ ਸ਼ਾਮਲ, ਜਿਹੜਾ ਅਕਾਲੀ ਦਲ ਪੰਜਾਬੀ ਸੂਬੇ ਦੀ ਹਮਾਇਤ ਕਰਦਾ ਹੁੰਦਾ ਸੀ, ਮੰਗ ਕਰਦਾ ਹੁੰਦਾ ਸੀ, ਉਹਨੇ ਤਾਂ ਹੋਣਾ ਹੀ ਹੋਣਾ ਸੀ, ਤੇ ਕਮਿਊਨਿਸਟ ਵੀ ਉਸ ਸ਼ਾਮਲ।
ਠੀਕ ਹੈ ਜੀ। ਅੱਛਾ ਜੀ। ਹੁਣ ਨਹੀਂ ਹੋਣਾ। ਸ਼ਾਮ ਜੀ।
ਕਾਂਗਰਸ ਦੇ ਵਿਰੋਧ ਵਿੱਚ ਇੱਕ ਮੋਰਚਾ ਬਣ ਗਿਆ, ਉਹ ਦੇਸ਼ ਭਰ ਦੇ ਵਿੱਚ ਹੀ ਮੋਰਚਾ ਬਣਿਆ ਸੀ ਤੇ ਉੱਨੀ ਸੌ ਸਤਾਹਠ ਜਿਹੜੀਆਂ ਚੋਣਾਂ ਹੋਈਆਂ ਉਦੋਂ ਕਈ ਸਾਰੇ ਸੂਬਿਆਂ 'ਚ ਕਾਂਗਰਸ ਪਾਰਟੀ ਹਾਰ ਗਈ ਸੀ ਤੇ ਸਾਂਝੇ ਦੀਆਂ ਸਰਕਾਰਾਂ ਬਣ ਗਈਆਂ ਸੀ।
ਠੀਕ ਹੈ ਜੀ। ਜੀ। ਜੀ।
ਪੰਜਾਬ ਦੇ ਵਿੱਚ ਜਿਹੜੀ ਪਹਿਲੀ ਸਰਕਾਰ ਬਣੀ ਉਹ ਜਸਟਿਸ ਗੁਰਨਾਮ ਸਿੰਘ ਦੀ ਅਗਵਾਈ ਹੇਠ ਬਣੀ ਸੀ।
ਜੀ।
ਸਾਂਝੇ ਮੋਰਚੇ ਦੀ ਸਰਕਾਰ ਸੀ ਤੇ ਸਾਂਝੇ ਮੋਰਚੇ ਦਾ ਕਨਵੀਨਰ ਹੁੰਦਾ ਸੀ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ।
ਸੁਰਜੀਤ।
ਤਾਂ ਉਹਦੇ ਵਿੱਚ ਜਿਹੜੇ ਆਪਾਂ ਦੇਖੀਏ ਮੁੱਖ ਮੰਤਰੀ ਜਸਟਿਸ ਗੁਰਨਾਮ ਸਿੰਘ, ਉਹਦੇ ਵਿੱਚ ਜਨਸੰਘ ਦੇ ਲੀਡਰ ਵੀ ਸੀਗੇ, ਉਹਦੇ ਵਿੱਚ ਕਮਿਊਨਿਸਟ ਪਾਰਟੀ ਦੇ ਲੀਡਰ ਵੀ ਸੀ ਤੇ ਉਹਦੇ ਅਕਾਲੀਆਂ ਨੇ ਤਾਂ ਹੋਣਾ ਹੀ ਹੋਣਾ ਸੀ ਮੁੱਖ ਮੰਤਰੀ ਉਹਨਾਂ ਦਾ ਸੀ।
ਜੀ। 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 ਹੂੰ।
ਔਰ ਥੋੜੇ ਸਮੇਂ ਬਾਅਦ ਫਿਰ ਜਿਹੜੀ ਹੈਗੀ ਆ ਉਹ ਸਰਕਾਰ ਟੁੱਟ ਗਈ, ਕਿਉਂਕਿ ਲਛਮਣ ਸਿੰਘ ਗਿੱਲ ਜਿਹੜਾ ਉਸ ਸਰਕਾਰ ਕਾਂਗਰਸ ਪਾਰਟੀ ਦੀ ਮਦਦ ਦੇ ਨਾਲ ਉਹਨੇ ਬਗਾਵਤ ਕਰਕੇ ਅਕਾਲੀ ਦਲ ਤੋਂ ਸਰਕਾਰ ਬਣਾ ਲਈ ਸੀ।
ਜੀ। ਬਗਾ
ਕੁਝ ਸਮਾਂ ਉਹਨਾਂ ਨੇ ਬਤੌਰ ਮੁੱਖ ਮੰਤਰੀ ਕੰਮ ਕੀਤਾ, ਪਰ ਲਛਮਣ ਸਿੰਘ ਗਿੱਲ ਦੇ ਦੌਰ 'ਚ ਜਿਹੜਾ ਕੰਮ ਹੋਇਆ ਉਹਦੇ ਵਿੱਚ ਉਹਨੇ ਪਹਿਲੀ ਵਾਰੀ ਪੰਜਾਬੀ ਸੂਬੇ ਨੂੰ ਸਰਕਾਰੀ ਰੁਤਬਾ ਦਿੱਤਾ ਸੀ, ਪੰਜਾਬੀ ਬੋਲੀ ਨੂੰ, ਕਿ ਪੰਜਾਬੀ ਬੋਲੀ ਜਿਹੜੀ ਹੈਗੀ ਇੱਥੋਂ ਦੀ ਰਾਜ ਭਾਸ਼ਾ ਹੈ।
ਅੱਛਾ ਜੀ। ਬੋਲੀ। ਕਲਾਕਾਰ।
ਉਹਨਾਂ ਨੇ ਇਹ ਗੱਲ ਕੀਤੀ ਸੀ, ਇਹ ਚੰਗੀ ਗੱਲ ਕੀਤੀ। ਉੱਨੀ ਸੌ ਸਤਾਹਠ ਤੋਂ ਬਾਅਦ ਫਿਰ ਉੱਨੀ ਸੌ ਉਣਹੱਤਰ ਦੇ ਵਿੱਚ ਇਲੈਕਸ਼ਨ ਹੁੰਦੀ ਹੈ।
ਜੀ।
ਉਹ ਇਲੈਕਸ਼ਨ ਜਿਹੜੀ ਹੈਗੀ ਉਹਦੇ ਵਿੱਚ ਫੇਰ ਸਾਂਝਾ ਮੋਰਚਾ ਜਿੱਤ ਗਿਆ। ਉੱਨੀ ਸੌ ਉਣਹੱਤਰ ਦੇ ਵਿੱਚ ਹੀ ਗੁਰੂ ਨਾਨਕ ਦੇਵ ਸਾਹਿਬ ਦਾ ਪੰਜ ਸੌ ਸਾਲਾ ਪ੍ਰਕਾਸ਼ ਉਤਸਵ ਆਉਂਦਾ ਹੈ।
ਠੀਕ ਹੈ
ਉਸ ਵੇਲੇ ਜਸਟਿਸ ਗੁਰਨਾਮ ਸਿੰਘ ਨੇ ਦੋ ਚੀਜ਼ਾਂ ਗੁਰੂ ਨਾਨਕ ਦੇਵ ਸਾਹਿਬ ਦੀ ਯਾਦ ਨੂੰ ਸਮਰਪਿਤ ਬਣਾਈਆਂ।
ਜੀ।
ਬਠਿੰਡੇ ਦੇ ਵਿੱਚ ਗੁਰੂ ਨਾਨਕ ਦੇਵ ਥਰਮਲ ਪਲਾਂਟ ਦਾ ਨੀਂਹ ਪੱਥਰ ਉਦੋਂ ਰੱਖਿਆ ਸੀ, ਜਿਹੜਾ ਥਰਮਲ ਪਲਾਂਟ ਅੱਜ ਮੌਜੂਦ ਹੈ।
ਨਹੀਂ, ਅੱਛਾ, ਠੀਕ ਹੈ, ਮੌਜੂਦ ਹੈ ਜੀ।
ਹੁਣ ਤਾਂ ਮਤਲਬ ਥਰਮਲ ਪਲਾਂਟ ਦੀਆਂ ਕੱਲੀਆਂ ਚਿਮਨੀਆਂ ਹੀ ਹੈ, ਔਰ ਇਹਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਸਾਡੇ ਸਿਆਸਤਦਾਨਾਂ ਦੀ ਬੇਈਮਾਨੀ ਨੇ ਇਹਨੂੰ ਬੰਦ ਕਰਤਾ, ਕਿਉਂਕਿ ਪਹਿਲਾਂ ਇਹਦੇ ਤੇ ਬਹੁਤ ਸਾਰਾ ਪੈਸਾ ਲਾ ਕੇ ਇਹਨੂੰ ਰੈਨੋਵੇਟ ਕੀਤਾ ਗਿਆ।
ਚਿਮਨੀਆਂ ਰਹਿ ਗਈਆਂ, ਬਿਲਕੁਲ ਜੀ। ਭੇਟ ਚੜ੍ਹ ਗਿਆ ਉਹਨਾਂ ਦੀ। ਹਾਂਜੀ, ਬਿਲਕੁਲ।
ਰੈਨੋਵੇਟ ਕਰਕੇ ਫਿਰ ਇਹਨੂੰ ਡਿਕਲੇਅਰ ਕਰਤਾ ਕਿ ਇਹ ਬਿਮਾਰ ਹੈ ਤੇ ਇਹਨੂੰ ਬੰਦ ਕਰਤਾ।
ਬਿਮਾਰ ਹੈ,
ਫਿਰ ਇੱਥੇ ਜਿਹੜੀ ਹੈਗੀ ਹੈ, ਉਦੋਂ ਨਵਾਂ ਨਵਾਂ ਅਕਾਲੀ ਦਲ ਚੋਂ ਬਾਹਰ ਆਇਆ ਸੀ ਮਨਪ੍ਰੀਤ ਸਿੰਘ ਬਾਦਲ, ਕਾਂਗਰਸ ਪਾਰਟੀ ਵਾਲੇ ਪਾਸੇ ਆਇਆ ਸੀ।
ਬਾਦਲ ਸਾਹਿਬ।
ਸਤਾਰਾਂ ਦੀ ਚੋਣ ਲੜਨ ਤੋਂ ਪਹਿਲਾਂ ਇਹ ਹਮੇਸ਼ਾ ਕਹਿੰਦਾ ਹੁੰਦਾ ਸੀ ਕਿ ਜੇ ਮੈਂ ਦੀ ਸਰਕਾਰ ਬਣ ਗਈ, ਜਿਹੜੀ ਸਰਕਾਰ 'ਚ ਮੈਂ ਹੋਊਂਗਾ, ਤਾਂ ਇਹ ਇਹਦਾ ਮਤਲਬ ਸੀ ਚਿਮਨੀਆਂ 'ਚੋਂ ਧੂੰਆਂ ਕੱਢ ਦੇਗੇ।
ਧੂੰਆਂ ਕੱਢਾਂਗੇ, ਬਿਲਕੁਲ
ਉਹ ਚਿਮਨੀਆਂ 'ਚੋਂ ਧੂੰਆਂ ਕੱਢਦੇ ਕੱਢਦੇ ਨੇ ਮਾਂ ਦੇ ਪੁੱਤ ਨੇ ਪੱਕਾ ਹੀ ਧੂੰਆਂ ਕੱਢਤਾ, ਕੱਲਾ ਹੁਣ ਉੱਥੇ ਉਹ ਰਹਿ ਗਿਆ ਤੇ ਉਹ ਹਾਂ ਹਾਂ ਉਹ ਉਹ ਸਾਰਾ ਕੰਮ ਖਤਮ ਕਰਤਾ।
ਧੂੰਆਂ ਕੱਢਦਾ। ਵਾਅਦੇ ਤਾਂ ਬਹੁਤ ਕਰਕੇ ਗਏ ਸੀਗੇ ਜੀ। ਜੀ
ਸੋ ਆਪਾਂ ਗੱਲ ਕਰੀਏ ਕਿ ਗੁਰੂ ਨਾਨਕ ਦੇਵ ਸਾਹਿਬ ਦੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਇਸ ਥਰਮਲ ਪਲਾਂਟ ਦਾ ਨੀਂਹ ਪੱਥਰ ਰੱਖਿਆ।
ਜੀ
ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਇਹਦਾ ਫੈਸਲਾ ਵੀ ਉਦੋਂ ਕੀਤਾ, ਲੇਕਿਨ ਇਹਦਾ ਵਿਰੋਧ ਕੀਤਾ ਸੀ ਉਸ ਵੇਲੇ ਦੀ ਜਨਸੰਘ ਨੇ।
ਜੀ। ਉਦੋਂ ਜਨ ਸਿੰਘ
ਜਨਸੰਘ ਕਹਿੰਦੇ ਸੀ ਕਿ ਗੁਰੂ ਨਾਨਕ ਦੇਵ ਸਾਹਿਬ ਦੇ ਨਾਂ ਦੇ ਉੱਤੇ ਜੇ ਤੁਸੀਂ ਯੂਨੀਵਰਸਿਟੀ ਬਣਾਉਣੀ ਹੈ ਤਾਂ ਸਵਾਮੀ ਦਇਆਨੰਦ ਦੇ ਨਾਂ ਤੇ ਵੀ ਬਣਾਓ, ਹਾਂ ਤੇ ਇਹ ਬਣਾਓ।
ਜੀ, ਅੱਛਾ, ਬਰਾਬਰ ਬਣਾ
ਉਦੋਂ ਜਸਟਿਸ ਗੁਰਨਾਮ ਸਿੰਘ ਨੇ ਜਨਸੰਘ ਵਾਲਿਆਂ ਨੂੰ ਸਮਝਾਇਆ, ਦੂਜੇ ਲੀਡਰ ਨੇ ਵੀ ਸਮਝਾਇਆ ਵੀ ਜਿੱਦਣ ਕਹਿੰਦੇ ਤੁਹਾਡਾ ਦਿਨ ਹੋਇਆ, ਸਵਾਮੀ ਦਇਆਨੰਦ ਦਾ ਕੋਈ ਜਦੋਂ ਉਹਨਾਂ ਦੀ ਵਰਸੀ ਵਗੈਰਾ ਹੋਈ, ਉਹਨਾਂ ਦਾ ਕੋਈ ਸੌ ਸਾਲਾ ਦੋ ਸੌ ਸਾਲਾ ਜੋ ਵੀ ਹੋਊਗਾ, ਜਦੋਂ ਹੋਇਆ ਆਪਾਂ ਉਦੋਂ ਬਣਾ ਦੇਂਗੇ।
ਉਹਦੇ ਅਸੀਂ ਤੁਹਾਡਾ ਬਣਾ ਦਿਆਂਗੇ,
ਪਰ ਉਹ ਆਂਹਦੇ ਨਹੀਂ, ਜਾਂ ਤਾਂ ਹੁਣੇ ਬਣਾਉਣੇ, ਅਸੀਂ ਸਰਕਾਰ ਚੋਂ ਬਾਹਰ ਜਾਂਦੇ, ਤੇ ਸਰਕਾਰ ਚੋਂ ਬਾਹਰ ਗਏ ਤੇ ਸਰਕਾਰ ਫੇਰ ਟੁੱਟ ਗਈ ਸੀ।
ਬਣਾ ਬਰਾਬਰ ਬਣਾ। ਟੁੱਟ ਗਈ।
ਠੀਕ ਹੈ, ਫਿਰ ਚਲੋ ਥੋੜੇ ਸਮੇਂ ਦੇ ਲਈ ਰਹੇ, ਪ੍ਰਕਾਸ਼ ਸਿੰਘ ਬਾਦਲ ਬਣ ਗਏ ਸੀ। ਮਤਲਬ ਇਸ ਢੰਗ ਦੇ ਨਾਲ ਅਗਾਂਹ ਫਿਰ ਜਿਹੜੀ ਸਰਕਾਰ ਪੂਰੀ ਨਹੀਂ ਹੋਈ, ਅੱਗੇ ਫਿਰ ਥੋੜਾ ਸਮਾਂ ਉੱਥੇ ਰਾਸ਼ਟਰਪਤੀ ਰਾਜ ਇੱਥੇ ਰਿਹਾ, ਫਿਰ ਚੋਣਾਂ ਹੁੰਦੀਆਂ ਤੇ ਉਦੋਂ ਫਿਰ ਕਾਂਗਰਸ ਪਾਰਟੀ ਜਿੱਤ ਗਈ ਸੀ ਤੇ ਗਿਆਨੀ ਜ਼ੈਲ ਸਿੰਘ ਚੀਫ ਮਿਨਿਸਟਰ ਬਣ ਗਏ ਸੀ। ਮਤਲਬ ਆਪਾਂ ਕਹਿ ਸਕਦੇ ਹਾਂ ਪੰਜਾਬੀ ਸੂਬਾ ਬਣਨ ਤੋਂ ਬਾਅਦ ਜਿਹੜੀ ਪਹਿਲੀ ਕਾਂਗਰਸੀ ਸਰਕਾਰ ਬਣੀ ਹੈ ਉਹ ਗਿਆਨੀ ਜ਼ੈਲ ਸਿੰਘ ਦੀ ਅਗਵਾਈ 'ਚ ਬਣੀ ਸੀ ਉੱਨੀ ਸੌ ਬਹੱਤਰ ਵਾਲੀ।
ਅਗਵਾਈ ਦੀ। ਬਹੱਤਰ, ਠੀਕ ਹੈ
ਚਲੋ ਹੁਣ ਆਪਾਂ ਗੱਲ ਕਰੀਏ ਕਿ ਜਿਹੜਾ ਪੰਜਾਬੀ ਸੂਬਾ ਬਣਦਾ ਗਿਆ, ਅਸੀਂ ਖੱਟਿਆ ਕੀ ਤੇ ਗਵਾਇਆ ਕੀ।
ਜੀ। ਗਵਾਇਆ ਕੀ?
ਗਵਾਉਣ ਵਾਲੀ ਗੱਲ ਅਸੀਂ ਇਹ ਗੱਲ ਕਰੀਏ, ਖੱਟਿਆ ਸੀ ਪੰਜਾਬੀ ਬੋਲੀ ਦੇ ਆਧਾਰ ਦੇ ਉੱਤੇ ਪੰਜਾਬੀ ਸੂਬਾ ਬਣ ਗਿਆ, ਇਹ ਤਾਂ ਹੈਗੀ ਇਹਦੀ ਪ੍ਰਾਪਤੀ, ਪਰ ਜਿਹੜਾ ਨੁਕਸਾਨ ਆ ਬਹੁਤ ਜ਼ਿਆਦਾ ਹੋ ਗਿਆ।
ਬਣ ਗਿਆ ਜੀ।
ਚੰਡੀਗੜ੍ਹ ਜਿਹੜਾ ਹੈਗਾ ਪੰਜਾਬ ਦੀ ਰਾਜਧਾਨੀ ਪੰਜਾਬ ਵਾਸਤੇ ਬਣਾਇਆ ਸੀ, ਜਦੋਂ ਸਾਰਾ ਪੰਜਾਬ ਇਕੱਠਾ ਹੁੰਦਾ ਸੀ ਇਹ ਪੰਜਾਬ ਦੀ ਰਾਜਧਾਨੀ ਹੁੰਦੀ ਸੀ। ਲੇਕਿਨ ਜਦੋਂ ਇਹਦੇ ਤੋਂ ਦੋ ਨਵੇਂ ਰਾਜ ਬਣ ਗਏ, ਹਿਮਾਚਲ ਪ੍ਰਦੇਸ਼ 'ਚ ਵੀ ਗਿਆ ਇੱਕ ਹਿੱਸਾ ਤੇ ਇੱਕ ਹਿੱਸਾ ਜਿਹੜਾ ਹੈਗਾ ਹਰਿਆਣਾ ਬਣ ਗਿਆ, ਹਰਿਆਣਾ ਦਾ ਕਿਸੇ ਨੇ ਮੰਗਿਆ ਹੀ ਨਹੀਂ ਸੀ।
ਹਰਿਆਣਾ ਬਣ ਗਿਆ
ਤਾਂ ਨਾਲ ਦੀ ਨਾਲ ਹੀ ਕੇਂਦਰ ਸਰਕਾਰ ਨੇ ਕਿਹਾ ਕਿ ਕੁਝ ਸਾਲਾਂ ਲਈ ਇਹ ਸਾਂਝੀ ਰਾਜਧਾਨੀ ਰਹੂ, ਹਾਂ ਦੋਨਾਂ ਸੂਬਿਆਂ ਦੀ ਸਾਂਝੀ ਰਾਜਧਾਨੀ ਰਹੂ, ਹਰਿਆਣੇ ਦੇ ਲਈ ਨਵੀਂ ਰਾਜਧਾਨੀ ਬਣਾਈ ਜਾਊਗੀ ਤੇ ਇਹ ਰਾਜਧਾਨੀ ਪੰਜਾਬ ਦੇ ਹਵਾਲੇ ਕਰ ਦਿੱਤੀ ਜਾਊ।
ਕੁਝ ਸਾਲਾਂ ਵਾਸਤੇ ਹਵਾਲੇ ਕਰ
ਉਹਦਾ ਹੋਇਆ ਕੀ, ਕਿਹਨੇ ਕਰਨੀ ਸੀ? ਫਿਰ ਧਰਮ ਯੁੱਧ ਮੋਰਚਾ ਚੱਲਿਆ, ਧਰਮ ਯੁੱਧ ਮੋਰਚਾ ਚੱਲਿਆ, ਕਪੂਰੀ ਦੇ ਮੋਰਚੇ ਤੋਂ ਸ਼ੁਰੂ ਹੋਇਆ, ਉਧਰੋਂ ਸੰਤ ਭਿੰਡਰਾਂ ਵਾਲਿਆਂ ਦਾ ਮੋਰਚਾ ਸੀ, ਉਹ ਸਾਰਾ ਇਕੱਠਾ ਹੋ ਗਿਆ। ਨਤੀਜਾ ਇਹ ਹੋਇਆ ਕਿ ਪੰਜਾਬ ਦੇ ਵਿੱਚੋਂ ਇੱਕ ਅੰਦੋਲਨ ਚੱਲਿਆ।
ਜੀ।
ਉਹ ਅੰਦੋਲਨ ਚੱਲਿਆ, ਉਹਦੇ ਵਿੱਚ ਆਪਰੇਸ਼ਨ ਬਲੂ ਸਟਾਰ ਵੀ ਹੋਇਆ, ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੋਇਆ, ਅਕਾਲ ਤਖਤ ਸਾਹਿਬ ਢਹਿ ਗਏ, ਔਰ ਉਹ ਤੋਂ ਬਾਅਦ ਫਿਰ ਬੜੋ ਸਾਰੀ ਹੋਈ ਤੇ ਤੀਹ ਪੈਂਤੀ ਹਜ਼ਾਰ ਬੰਦਾ ਪੰਜਾਬ ਦੇ ਵਿੱਚ ਮਰਿਆ।
ਬਿਲਕੁਲ ਜੀ। ਮਰਿਆ।
ਤਾਂ ਉਦੋਂ ਫਿਰ ਇੱਕ ਜਿਹੜਾ ਸਮਝੌਤਾ ਕੀਤਾ ਸੀ ਉੱਨੀ ਸੌ ਪਚਾਸੀ ਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਕੀਤਾ ਸੀ, ਜਿਹਨੂੰ ਰਾਜੀਵ ਲੌਂਗੋਵਾਲ ਸਮਝੌਤਾ ਕਿਹਾ ਜਾਂਦਾ ਹੈ।
ਬਿਲਕੁਲ ਜੀ। ਜੀ।
ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਉੱਨੀ ਸੌ ਛਿਆਸੀ ਦੀ ਜਿਹੜੀ ਛੱਬੀ ਜਨਵਰੀ ਆਉਣੀ ਹੈ, ਉਦੋਂ ਇਹ ਪੰਜਾਬੀ ਇਹ ਜਿਹੜੀ ਰਾਜਧਾਨੀ ਹੈ ਚੰਡੀਗੜ੍ਹ, ਇਹ ਪੰਜਾਬ ਦੇ ਹਵਾਲੇ ਕਰ ਦਿੱਤੀ ਜਾਊ।
ਹਵਾਲੇ ਕਰ, ਠੀਕ ਹੈ।
ਤੇ ਉਹ ਦਿਨ ਆਇਆ, ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ, ਅਖਬਾਰਾਂ 'ਚ ਇਸ਼ਤਿਹਾਰ ਵੀ ਦੇ ਦਿੱਤੇ, ਪਰ ਐਨ ਆਖਰੀ ਮੌਕੇ ਦੇ ਉੱਤੇ ਕਹਿੰਦੇ ਜੀ ਕਿਉਂਕਿ ਹਰਿਆਣਾ ਵਿਰੋਧ ਕਰਦਾ, ਇਸ ਲਈ ਇਹਦਾ ਸਟੇਟਸ ਉਹੀ ਰਹੂਗਾ।
ਉਹੀ ਰਹੂ।
ਫਿਰ ਆ ਗਿਆ ਸੀ ਕਿ ਜਿਹੜੇ ਪੰਜਾਬੀ ਬੋਲਦੇ ਇਲਾਕੇ ਆ ਪੰਜਾਬ 'ਚ, ਉਹ ਅਸੀਂ ਸ਼ਾਮਲ ਕਰਾਂਗੇ, ਔਰ ਉਹਦੇ ਇਵਜ ਦੇ ਵਿੱਚ ਹਰਿਆਣੇ ਨੂੰ ਅਸੀਂ ਜਿਹੜੇ ਹੈਗੇ ਆ ਹਿੰਦੀ ਬੋਲਦੇ ਇਲਾਕੇ ਜਿਹੜੇ ਪੰਜਾਬ 'ਚ ਰਹਿ ਗਏ, ਅਬੋਹਰ ਦਾ ਕੁਝ ਪਿੰਡ, ਉਹ ਅਸੀਂ ਦੇਣੇ ਆ ਹਰਿਆਣੇ ਨੂੰ।
ਹੂੰ। ਠੀਕ ਹੈ ਜੀ। ਹਰਿਆਣੇ ਨੂੰ ਦੇ ਦੇ।
ਇਹਦੇ ਬਾਰੇ ਫੈਸਲਾ ਕੌਣ ਕਰੂਗਾ ਜੀ? ਇਹਦੇ ਬਾਰੇ ਫੈਸਲਾ ਕਹਿੰਦੇ ਪਿੰਡ ਨੂੰ ਇਕਾਈ ਮੰਨ ਲਓ, ਕਿਉਂਕਿ ਜਿੱਧਰ ਹਿੰਦੀ ਸਪੀਕਿੰਗ ਤੇ ਪੰਜਾਬੀ ਸਪੀਕਿੰਗ ਵਿਚਕਾਰ ਇੱਕ ਪਿੰਡ ਪੈਂਦਾ ਕੰਦੂ ਖੇੜਾ।
ਕੰਦੂ, ਠੀਕ ਹੈ ਜੀ।
ਫਿਰ ਕੰਦੂ ਖੇੜੇ ਦੀ ਗੱਲ ਆਈ ਵੀ ਕੰਦੂ ਖੇੜੇ 'ਚ ਕੀ ਹੈ? ਕੰਦੂ ਖੇੜੇ ਕਹਿਣ ਵਾਲੇ ਲੋਕਾਂ ਨੂੰ ਕਹਿੰਦੇ ਪੁੱਛ ਲਓ, ਜਿੱਧਰ ਕੰਦੂ ਖੇੜੇ ਵਾਲੇ ਕਹਿਣਗੇ, ਜੇ ਤਾਂ ਕੰਦੂ ਖੇੜੇ ਨੇ ਕਹਿੰਦਾ ਹਿੰਦੀ ਬੋਲਦੇ ਆ ਤਾਂ ਉਹ ਪੰਜਾਬ ਦੇ ਕਾਫੀ ਸਾਰੇ ਪਿੰਡ ਆ ਜਿਹੜੇ ਹਰਿਆਣੇ 'ਚ ਚਲੇ ਜਾਣਗੇ, ਜੇ ਉਹਨਾਂ ਨੇ ਕਹਿੰਦਾ ਪੰਜਾਬੀ ਬੋਲਦੇ ਆ ਤਾਂ ਉਹ ਪੰਜਾਬੀ 'ਚ ਰਹਿ ਜਾਣਗੇ।
ਹਰਿਆਣੇ ਚਲੇ ਜਾਣਗੇ ਜੀ। ਪੰਜਾਬੀ ਜੀ।
ਉਸ ਵੇਲੇ ਕਿਉਂਕਿ ਸੁਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ ਸੀ, ਭਜਨ ਲਾਲ ਹਰਿਆਣੇ ਦਾ ਮੁੱਖ ਮੰਤਰੀ ਸੀ, ਭਜਨ ਲਾਲ ਨੇ ਕੋਸ਼ਿਸ਼ ਕੀਤੀ ਕਿ ਉੱਥੇ ਘੁਸਪੈਠ ਕਰਕੇ ਉਹਨਾਂ ਲੋਕਾਂ ਤੋਂ ਇਹ ਲਿਖਵਾਇਆ ਜਾਵੇ ਕਿ ਸਾਡੀ ਬੋਲੀ ਹਿੰਦੀ ਹੈ।
ਜੀ। ਜੀ। ਬੋਲੇ ਬੋਲੇ, ਠੀਕ ਹੈ ਜੀ।
ਜਦੋਂ ਪੰਜਾਬ ਸਰਕਾਰ ਨੂੰ ਪਤਾ ਲੱਗਾ, ਪੰਜਾਬ ਸਰਕਾਰ ਨੇ ਵੀ ਬੰਦੋਬਸਤ ਕਰਨੇ ਸ਼ੁਰੂ ਕਰਤੇ।
ਜੀ।
ਕੈਪਟਨ ਅਮਰਿੰਦਰ ਸਿੰਘ ਉਹ ਖੇਤੀਬਾੜੀ ਮੰਤਰੀ ਹੁੰਦਾ ਸੀ।
ਠੀਕ ਹੈ ਜੀ।
ਫਿਰ ਕੈਪਟਨ ਅਮਰਿੰਦਰ ਸਿੰਘ ਦੀ ਡਿਊਟੀ ਲਈ ਗਈ, ਰਾਤਾਂ ਨੂੰ ਫਿਰ ਉੱਥੇ ਸਾਰੇ ਪਹਿਰੇ ਦਿੱਤੇ, ਬੰਦੂਕਾਂ ਲੈ ਲੈ ਕੇ ਬੈਠੇ ਇਹ, ਇਹਨਾਂ ਨੇ ਕੋਈ ਬੰਦਾ ਉੱਥੇ ਆਉਣ ਨਹੀਂ ਦਿੱਤਾ।
ਠੀਕ ਹੈ ਜੀ।
ਅਲਟੀਮੇਟਲੀ ਜਿਹੜੀ ਉਹ ਜਿਹੜੀ ਰਾਏ ਸ਼ੁਮਾਰੀ ਸੀ ਉਹ ਪੰਜਾਬ ਦੇ ਹੱਕ 'ਚ ਹੋ ਗਈ। ਕੰਦੂ ਖੇੜੇ ਨੇ ਕਹਿਤਾ ਜੀ ਅਸੀਂ ਤਾਂ ਪੰਜਾਬੀ ਬੋਲਦੇ ਆ, ਬਹੁ ਗਿਣਤੀ ਨੇ ਕਹਿਤਾ, ਤਾਂ ਉਹਦੇ ਇੱਕ ਨਾਰਾ ਚੱਲਦਾ ਹੁੰਦਾ ਸੀ, ਕੰਦੂ ਖੇੜਾ ਕਰੂ ਨਿਬੇੜਾ।
ਜੀ। ਕੰਦੂ ਖੇੜਾ ਕਰੂ ਨਿਬੇੜਾ।
ਆ ਤੇ ਕੰਦੂ ਖੇੜੇ ਨੇ ਫਿਰ ਨਿਬੇੜਾ ਕਰਤਾ, ਪੰਜਾਬੀ ਬੋਲਦੇ ਇਲਾਕੇ ਇੱਧਰ ਤਾਂ ਰਹਿ ਗਏ, ਪਰ ਸਾਨੂੰ ਜਿਹੜੇ ਸਾਡੇ ਪੰਜਾਬੀ ਬੋਲਦੇ ਇਲਾਕੇ ਹਰਿਆਣੇ ਚਲੇ ਗਏ ਸੀ ਉਹ ਅੱਜ ਤੱਕ ਨਹੀਂ ਮਿਲੇ।
ਨਹੀਂ ਮਿਲੇ।
ਮਤਲਬ ਰਾਜਧਾਨੀ ਸਾਡੀ ਸੀ, ਉਹ ਸਾਨੂੰ ਨਹੀਂ ਮਿਲੀ।
ਨਹੀਂ ਮਿਲੇ।
ਸਾਡੇ ਪੰਜਾਬੀ ਬੋਲਦੇ ਇਲਾਕੇ ਸੀ, ਉਹ ਪੰਜਾਬ ਤੋਂ ਬਾਹਰ ਚਲੇ ਗਏ।
ਉਹ ਬਾਹਰ ਚਲੇ ਗਏ।
ਉਹਨਾਂ ਇਲਾਕਿਆਂ ਦੀ ਹਾਲਤ ਕੀ ਅੱਜ ਤੁਸੀਂ ਇਹ ਦੇਖੋ ਕਿ ਜੇ ਉੱਥੇ ਪੰਜਾਬੀ ਦੀ ਇੱਕ ਚਿੱਠੀ ਚਲੀ ਜਾਵੇ ਤੇ ਜਿਹੜੇ ਥੋੜੀ ਪੀੜ੍ਹੀ ਦੇ ਲੋਕ ਹੈ ਉਹਨਾਂ ਤੋਂ ਚਿੱਠੀ ਨਹੀਂ ਪੜ੍ਹੀ ਜਾਂਦੀ, ਕਿਉਂਕਿ ਪੰਜਾਬੀ ਉੱਥੇ ਦੂਜੀ ਬੋਲੀ ਨਹੀਂ ਸੀ।
ਜੀ। ਪੜ੍ਹੀ ਜਾਂਦੀ। ਬੋਲੇ ਬੋਲੇ, ਬਿਲਕੁਲ ਜੀ।
ਪਹਿਲੀ ਹਿੰਦੀ ਬੋਲੀ, ਦੂਜੀ ਉੱਥੇ ਲੰਬਾ ਸਮਾਂ ਤੇਲਗੂ ਰਹੀ ਹੈ ਦੂਜੀ ਬੋਲੀ।
ਤੇਲਗੂ, ਅੱਛਾ ਜੀ।
ਇਹ ਮਤਲਬ ਇਹ ਹਾਲਾਤ ਸੀਗੇ। ਫਿਰ ਉਹ ਤੋਂ ਬਾਅਦ ਆਪਾਂ ਦੇਖੀਏ ਪਾਣੀਆਂ ਦਾ ਮਾਮਲਾ।
ਜੀ।
ਹੈੱਡ ਵਰਕਸ ਜਿਹੜਾ ਭਾਖੜਾ ਜਿਹੜਾ ਬੋਰਡ ਹੈ, ਜਿਹੜਾ ਭਾਖੜਾ ਡੈਮ ਹੈ, ਇਹ ਹੈੱਡ ਵਰਕ ਜਿਹਨੂੰ ਅਸੀਂ ਸਾਡੇ ਹੈੱਡ ਵਰਕਸ ਕਹਿੰਦੇ ਹਾਂ, ਇਹਨਾਂ ਦਾ ਕੰਟਰੋਲ ਵੀ ਇਹਨੂੰ ਰੱਖ ਲਿਆ ਤੁਸੀਂ ਉਹਦੇ 'ਚ ਸਾਂਝੀ ਸੂਚੀ 'ਚ।
ਜੀ। ਜੀ।
ਇਹਦੇ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਾਤਾ, ਕੰਟਰੋਲ ਸਾਰਾ ਉਹਦੇ 'ਚ ਕਰ ਲਿਆ।
ਜੀ।
ਨਾ ਪੰਜਾਬ ਦੇ ਕੋਲੇ ਆਪਦੀ ਰਾਜਧਾਨੀ ਹੈ, ਉਹਦੇ ਤੇ ਹੱਕ ਹੈ, ਨਾ ਪੰਜਾਬ ਦੇ ਆਪਦਾ ਪਾਣੀਆਂ ਤੇ ਹੱਕ ਹੈ, ਨਾ ਪੰਜਾਬੀ ਬੋਲਦੇ ਇਲਾਕੇ ਜਿਹੜੇ ਹੈ ਉਹ ਸਾਨੂੰ ਮਿਲੇ ਆ, ਉਹ ਬਾਹਰ ਪਏ ਹੈ।
ਜੀ।
ਅਸੀਂ ਦੱਸੋ ਵੀ ਇਸ ਪੰਜਾਬੀ ਸੂਬੇ ਤੋਂ ਫਿਰ ਲੈਣਾ ਕੀ ਸੀ?
ਲੈਣਾ ਕੀ ਹੈ?
ਦੂਜੀ ਗੱਲ ਜਿਹੜੀ ਅਸੀਂ ਕਹੀਏ ਕਿ ਪਹਿਲਾਂ ਜਦੋਂ ਹਰਿਆਣਾ ਨਹੀਂ ਸੀ ਬਣਿਆ, ਉਦੋਂ ਸਾਡੇ ਇਸ ਇਲਾਕੇ ਦੇ ਲੋਕ ਜਿਹੜੇ ਦਸ ਦਸ ਜਮਾਤਾਂ ਪੜ੍ਹੇ ਹੁੰਦੇ ਸੀ, ਉਦੋਂ ਦਸ ਜਮਾਤਾਂ ਪੜ੍ਹੇ ਨੂੰ ਸਿਪਾਹੀ ਭਰਤੀ ਕਰ ਲੈਂਦੇ ਸੀ, ਉਹ ਸਿਪਾਹੀ ਭਰਤੀ ਹੋ ਲੈਂਦੇ।
ਜੀ। ਜੀ। ਜੀ।
ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਜੇਬੀਟੀ ਕਰਕੇ ਉੱਥੇ ਟੀਚਰ ਲੱਗ ਜਾਂਦੇ, ਸਿਪਾਹੀ ਭਰਤੀ ਹੋ ਜਾਂਦੇ।
ਟੀਚਰ ਹੈ।
ਜ਼ਿਆਦਾਤਰ ਜਿਹੜੇ ਹੈਗੇ ਆ, ਉਸ ਵੇਲੇ ਹਰਿਆਣੇ ਦੇ ਵਿੱਚ ਪੰਜਾਬੀ ਓਰੀਜਨ ਦੇ ਬੰਦੇ ਜਿਹੜੇ ਆ ਉਹ ਨੌਕਰੀਆਂ ਕਰਦੇ ਹੁੰਦੇ ਸੀ।
ਨੌਕਰੀ।
ਜਦੋਂ ਪੰਜਾਬੀ ਸੂਬਾ ਬਣ ਗਿਆ, ਹਰਿਆਣਾ ਇੱਕ ਅਲੱਗ ਬਣ ਗਿਆ, ਕਿਉਂਕਿ ਡੋਮਿਸਾਈਲ ਸਰਟੀਫਿਕੇਟ ਹਰਿਆਣੇ ਦੇ ਬਣਦੇ ਨਹੀਂ ਸੀ, ਉੱਥੇ ਹਰਿਆਣਵੀ ਭਰਤੀ ਹੋਣ ਲੱਗੇ।
ਜੀ।
ਅੱਜ ਤੁਸੀਂ ਦੇਖੋ ਸਾਡਾ ਹਾਲ ਕੀ ਹੈ। ਸਾਡੇ ਕੋਲੇ ਨਾ ਪੰਜਾਬੀ ਬੋਲਦੇ ਇਲਾਕੇ ਜਿਹੜੇ ਅਜੇ ਤੱਕ ਬਾਹਰ ਰਹੇਗੇ ਉਹ ਮਿਲੇ ਸਾਨੂੰ, ਨਾ ਸਾਡੇ ਕੋਲੇ ਰਾਜਧਾਨੀ ਰਹੀ ਹੈ ਸਾਡੀ ਚੰਡੀਗੜ੍ਹ, ਨਾ ਸਾਡੇ ਕੋਲੇ ਪਾਣੀ ਰਹੇ।
ਬਿਲਕੁਲ ਜੀ,
ਤੇ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਸਾਨੂੰ ਨੁਕਸਾਨ ਹੋਇਆ, ਉਹ ਨੁਕਸਾਨ ਇਹ ਹੋਇਆ ਕਿ ਜਿਹੜੇ ਇੰਡਸਟਰੀ ਸਨਅਤੀ ਖੇਤ ਆਪਣਾ ਇਲਾਕੇ ਸੀ, ਉਹ ਨਿਕਲ ਕੇ ਹਰਿਆਣੇ ਚਲੇ ਗਏ।
ਹਰਿਆਣੇ ਚਲੇ ਗਏ।
ਜਿਵੇਂ ਲਾ ਲਓ ਸੋਨੀਪਤ, ਪਾਣੀਪਤ, ਤੁਹਾਡਾ ਗੁੜਗਾਉਂ ਜਿਹਨੂੰ ਹੁਣ ਗੁਰੂਗ੍ਰਾਮ ਕਹਿ ਦਿੰਦੇ, ਇਹ ਸਾਰੇ ਉਹ ਇਲਾਕੇ ਸੀ ਜਿੱਥੇ ਮਤਲਬ ਇੰਡਸਟਰੀ ਸੀ।
ਹਾਂਜੀ, ਪਰ ਬਿਲਕੁਲ ਜੀ, ਬਿਲਕੁਲ ਬਿਲਕੁਲ। ਇੰਡਸਟਰੀ ਸੀ।
ਕਿਉਂਕਿ ਪ੍ਰਤਾਪ ਸਿੰਘ ਕੈਰੋਂ ਜਦੋਂ ਮੁੱਖ ਮੰਤਰੀ ਹੁੰਦਾ ਸੀ, ਪੰਡਿਤ ਨਹਿਰੂ ਨਾਲ ਮਿਲ ਕੇ ਉਹਨੇ ਤਿੰਨ ਹਿੱਸਿਆਂ ਦੇ ਵਿੱਚ ਆਪਾਂ ਦੇਖੀਏ ਪੰਜਾਬ ਜਿਹੜੇ ਵੰਡਿਆ ਗਿਆ ਕਿ ਉਧਰਲੇ ਪਾਸੇ ਇੰਡਸਟਰੀ ਗਈ, ਸਾਡੇ ਕੋਲੇ ਖੇਤੀਬਾੜੀ ਰਹਿ ਗਈ, ਟੂਰਿਜ਼ਮ ਰਹਿ ਗਿਆ ਸੀ ਹਿਮਾਚਲ ਵਾਲਾ।
ਜੀ। ਜੀ। ਹਿਮਾਚਲ ਵਾਲੇ।
ਜਦੋਂ ਹਰਿਆਣਾ ਬਣ ਗਿਆ, ਇੰਡਸਟਰੀ ਸਾਡੇ ਕੋਲ ਚਲੀ ਗਈ।
ਚਲੀ ਗਈ।
ਹਿਮਾਚਲ ਬਣ ਗਿਆ ਤਾਂ ਸਾਡੇ ਕੋਲ ਟੂਰਿਜ਼ਮ ਚਲਾ ਗਿਆ।
ਟੂਰਿਜ਼ਮ ਚਲਾ ਗਿਆ।
ਹਿਮਾਚਲ ਜਿਹਦੇ ਅਸੀਂ ਮਾਲਕ ਹੁੰਦੇ ਸੀ, ਅੱਜ ਤੁਸੀਂ ਜੇ ਉੱਥੇ ਕੋਈ ਮਰਲਾ ਵੀ ਜ਼ਮੀਨ ਖਰੀਦਣਾ ਮਿਲ ਨਹੀਂ ਸਕਦੀ, ਤੁਹਾਨੂੰ ਉੱਥੇ ਪ੍ਰਵਾਨਗੀ ਲੈਣੀ ਪੈਣੀ।
ਨਹੀਂ ਨਹੀਂ ਲੈ ਸਕਦੇ। ਬਿਲਕੁਲ ਜੀ।
ਮਤਲਬ ਤੁਸੀਂ ਇਹ ਦੇਖੋ, ਅੱਛਾ ਜਿਹੜੀ ਅਸੀਂ ਜਦੋਂ ਅੰਦੋਲਨ ਕਰਦੇ ਹਾਂ, ਲੜਾਈਆਂ ਲੜਦੇ ਹਾਂ, ਪਹਿਲਾਂ ਪੰਜਾਬੀ ਸੂਬਾ ਲੈਣ ਵਾਸਤੇ ਲੜਾਈ ਲੜੀ, ਫਿਰ ਅਧੂਰੇ ਸੂਬੇ ਨੂੰ ਪੂਰਾ ਕਰਨ ਵਾਸਤੇ ਲਈ, ਐਸ ਵਾਈ ਐਲ ਨਹਿਰ ਬਣਨ ਲੱਗੀ ਉਹਦਾ ਵਿਰੋਧ ਕਰਨ ਵਾਸਤੇ ਲੜੀ।
ਜੀ।
ਨਤੀਜਾ ਕੀ ਹੋਇਆ ਕਿ ਪੰਜਾਬ ਦੇ ਵਿੱਚ ਲਹੂ ਦੀਆਂ ਨਦੀਆਂ ਵਗੀਆਂ ਤੇ ਪੰਜਾਬ ਦਾ ਜਿਹੜਾ ਜਿਹੜਾ ਸਾਡਾ ਬਹੁਤ ਇਤਿਹਾਸਕ ਜਿਹੜਾ ਆਪਾਂ ਕਹਿ ਸਕਦੇ ਹਾਂ ਤੇ ਧਾਰਮਿਕ ਸਥਾਨ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ, ਉੱਥੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉਹ ਢਹਿ ਢੇਰੀ ਹੋਇਆ, ਕਿੰਨੇ ਲੋਕ ਦਰਬਾਰ ਸਾਹਿਬ ਦੇ ਵਿੱਚ ਮਾਰੇ ਗਏ।
ਜੀ। ਜੀ। ਜੀ।
ਉਹਦਾ ਨਤੀਜਾ ਹੋਇਆ ਕਿ ਦੇਸ਼ ਦੀ ਪ੍ਰਧਾਨ ਮੰਤਰੀ ਦਾ ਉਹਦੇ ਅੰਗ ਰੱਖਿਆ ਨੇ ਕਤਲ ਕੀਤਾ।
ਜੀ।
ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੋਇਆ ਤਾਂ ਫਿਰ ਦੇਸ਼ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ।
ਕਤਲੇਆਮ ਹੋਇਆ।
ਜੇ ਇਹ ਸਾਰਾ ਕੁਝ ਹੋਇਆ ਤਾਂ ਫਿਰ ਇਹਦੀ ਅਗਲੀ ਗੱਲ ਦੇਖੀਏ ਕਿ ਜੇ ਜੇ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਨਾ ਹੁੰਦਾ ਤਾਂ ਫਿਰ ਕਦੇ ਵੀ ਉੱਨੀ ਸੌ ਬਾਨਵੇਂ ਦੇ ਵਿੱਚ ਬਾਬਰੀ ਮਸਜਿਦ ਦਾ ਢਹਿ ਢੇਰੀ ਨਹੀਂ ਸੀ ਹੁੰਦੀ, ਤੇ ਜੇ ਬਾਬਰੀ ਮਸਜਿਦ ਢਹਿ ਢੇਰੀ ਨਾ ਹੁੰਦੀ ਤਾਂ ਕਦੇ ਵੀ ਬੰਬੇ ਦੇ ਵਿੱਚ ਜਿਹੜੇ ਆ ਬੰਬ ਧਮਾਕੇ ਨਾ ਹੁੰਦੇ ਤੇ ਸੌ ਤੋਂ ਵੱਧ ਬੰਦੇ ਨਾ ਮਰਦੇ।
ਨਹੀਂ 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 ਸੀ। ਨਾ ਮਰਦੇ।
ਸੋ ਕੁੱਲ ਮਿਲਾ ਕੇ ਜਿਹੜੇ ਦੁਖਾਂਤ ਹੈ ਉਹ ਦੁਖਾਂਤ ਇੰਨੇ ਜ਼ਿਆਦਾ ਹੈ ਪੰਜਾਬੀ ਸੂਬੇ ਦੀ ਡਿਮਾਂਡ ਨੂੰ ਲੈ ਕੇ ਕਿ ਅਸੀਂ ਲੜਦੇ ਵੀ ਰਹੇ, ਸਾਨੂੰ ਮਿਲਿਆ ਵੀ ਕੱਖ ਨਹੀਂ ਗਾ, ਸਾਡਾ ਨੁਕਸਾਨ ਜਿਹੜਾ ਮਾਲੀ ਵੀ ਹੋ ਗਿਆ, ਸਾਡਾ ਇਲਾਕਿਆਂ ਦਾ ਨੁਕਸਾਨ ਵੀ ਹੋ ਗਿਆ, ਔਰ ਸਾਡਾ ਜਿਹੜਾ ਹੈਗਾ ਸਨਅਤੀ ਨੁਕਸਾਨ ਵੀ ਹੋ ਗਿਆ, ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਵੀ ਹਮਲੇ ਹੋ ਗਏ ਤੇ ਢਹਿ ਢੇਰੀ ਹੋ ਗਈ।
ਟਾਈਟ।
ਤੇ ਅਗਲੀ ਗੱਲ ਜਿਹੜੀ ਹੈਗੀ ਹੈ, ਪੰਜਾਬ ਇੰਨਾ ਜ਼ਿਆਦਾ ਪਛੜ ਗਿਆ ਕਿ ਜਿਹੜਾ ਪੰਜਾਬ ਨੰਬਰ ਇੱਕ ਦੇ ਉੱਤੇ ਹੁੰਦਾ ਸੀ ਉੱਨੀ ਸੌ ਛਿਆਸੀ 'ਚ, ਅੱਜ ਅਸੀਂ ਹੇਠਲੇ ਪਾਸੇ ਨੰਬਰ ਇੱਕ ਤੇ ਚਲੇ ਗਏ, ਕਿਉਂਕਿ ਜਿਹੜਾ ਮਾੜਾ ਟਾਈਮ ਸੀ ਪੰਜਾਬ ਦੇ ਉੱਤੇ, ਉਸ ਵੇਲੇ ਕੇਂਦਰੀ ਫੋਰਸਸ ਆ ਗਈਆਂ, ਪਾਰਾਮਿਲਟਰੀ ਫੋਰਸਸ ਆ ਗਈਆਂ, ਸੀ ਆਰ ਪੀ ਆ ਗਈ, ਬੀ ਐਸ ਐਫ ਆ ਗਈ, ਉਹਨਾਂ ਦਾ ਖਰਚਾ ਵੀ ਸਾਡੇ ਤੇ ਪਾਤਾ।
ਇੱਕ ਤੇ ਜੀ। ਜੀ। ਜੀ।
ਔਰ ਉਸੇ ਸਮੇਂ ਦੌਰਾਨ ਫਿਰ ਜਿਹੜੀ ਹੈਗੀ ਸਾਡੀ ਪੋਲੀਟੀਕਲ ਲੀਡਰਸ਼ਿਪ, ਜਿਹੜੀ ਸਭ ਤੋਂ ਵੱਡੀ ਗੱਲ ਹੈ ਪਰਵਿੰਦਰ, ਇਸ ਵੇਲੇ ਸਾਡੇ ਲੀਡਰਾਂ ਵੱਲ ਨਿਗਾਹ ਮਾਰੋ ਤੁਸੀਂ, ਤੁਹਾਨੂੰ ਕਿੱਡੀ ਕੱਦਾਵਰ ਲੀਡਰ ਲੀਡਰ ਮਿਲਣਗੇ।
ਜੀ। ਜੀ।
ਸਾਡੇ ਕੋਲ ਜਿਹੜੇ ਪੁਰਾਣੇ ਲੀਡਰ ਹੁੰਦੇ ਸੀ, ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ, ਉਹ ਚਲੇ ਗਏ ਇੱਥੋਂ, ਕੈਪਟਨ ਅਮਰਿੰਦਰ ਸਿੰਘ ਬੁਢਾਪਾ ਹੋ ਗਿਆ, ਉਹ ਰਿਟਾਇਰ ਹੋ ਗਏ।
ਚਲੇ ਗਏ, ਬਿਲਕੁਲ। ਜੀ। ਜੀ।
ਅੱਜ ਦੇ ਜਿਹੜੇ ਲੀਡਰਾਂ ਨੇ, ਲੀਡਰਾਂ ਤੇ ਨਿਗਾਹ ਮਾਰੋ, ਇਹਨਾਂ ਲੀਡਰਾਂ ਦੀ ਕੀ ਕੁਆਲੀਫਿਕੇਸ਼ਨ ਹੈ? ਇਹਨਾਂ ਨੇ ਕੋਈ ਮੋਰਚੇ ਲਾਏ?
ਨੋ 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 ਜੀ, ਨੋ।
ਇਹਨਾਂ ਇਹਨਾਂ ਨੂੰ ਕੋਈ ਸਮਝ ਹੈ? ਔਰ ਜਿਹੜੇ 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 ਲੀਡਰ ਅੱਗੇ ਅੱਗੇ ਸਾਡੀ ਲੀਡਰਸ਼ਿਪ ਪੈਦਾ ਹੁੰਦੀ ਸੀ ਕਾਲਜਾਂ ਚੋਂ, ਅੱਗੇ ਸਾਡੀ ਲੀਡਰਸ਼ਿਪ ਪੈਦਾ ਹੁੰਦੀ ਸੀ ਯੂਨੀਵਰਸਿਟੀ ਚੋਂ।
ਬਿਲਕੁਲ। ਯੂਨੀਵਰਸਿਟੀਆਂ ਚ
ਮੈਂ ਨਾਂ ਲੈ ਸਕਦਾ ਲੀਡਰਾਂ ਦੇ ਜਿਹੜੇ ਸਾਡੇ ਵੀਰ ਦਵਿੰਦਰ ਸਿੰਘ ਯੂਨੀਵਰਸਿਟੀ ਚੋਂ ਆਇਆ, ਪ੍ਰੇਮ ਸਿੰਘ ਚੰਦੂ ਮਾਜਰਾ ਯੂਨੀਵਰਸਿਟੀ ਚੋਂ ਆਇਆ, ਜਗਮੀਤ ਸਿੰਘ ਬਰਾੜ ਯੂਨੀਵਰਸਿਟੀ ਚੋਂ ਆਇਆ।
ਜੀ। ਯੂਨੀਵਰਸਿਟੀ। ਯੂਨੀਵਰਸਿਟੀ।
ਉਸ ਤੋਂ ਬਾਅਦ ਜਿਹੜੇ ਹੁਣ ਸਾਡੇ ਇਸ ਵੇਲੇ ਦੇ ਲੀਡਰ ਹੈ, ਠੀਕ ਹੈ, ਮਨਪ੍ਰੀਤ ਬਾਦਲ ਜਿਹੜਾ ਇੰਗਲੈਂਡ ਪੜ੍ਹ ਕੇ ਆਇਆ, ਸੁਖਬੀਰ ਅਮਰੀਕਾ ਪੜ੍ਹ ਕੇ ਆਇਆ,
ਜੀ। ਇੱਕ ਤੁਹਾਡੇ ਦੋਸਤ ਹੈਗੇ ਧੂਰੀ ਤੋਂ, ਕੀ ਹੈ ਲੜਕਾ, ਉਹ ਵੀ ਯੂਨੀਵਰਸਿਟੀ ਦਾ,
ਆਓ ਚਲੋ ਉਹ ਯੂਨੀਵਰਸਿਟੀ ਦਾ ਗੋਲਡੀ ਹਾਂ ਗੋਲ ਗੋਲਡੀ ਖੰਗੂੜਾ, ਉਹ ਯੂਨੀਵਰਸਿਟੀ ਤੋਂ ਆਇਆ।
ਗੋਲਡੀ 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 ਗੋਲਡੀ
ਤਾਂ ਸਾਡਾ ਉਹ ਵੀ ਹੈਗਾ ਮੁੰਡਾ ਆਪਣਾ ਜਿਹੜਾ ਨਾਗਰਾ, ਨਾਗ ਨਾਗਰਾ ਵੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ।
ਨਾਗਰਾ ਉਹ ਜੀ,
ਉਹ ਕਿਹੜੀ ਯੂਨੀਵਰਸਿਟੀ ਤੋਂ ਪੜ੍ਹ ਕੇ? ਉਹ ਚੰਡੀਗੜ੍ਹ ਵਾਲੀ ਤੋਂ, ਪੰਜਾਬ ਯੂਨੀਵਰਸਿਟੀ ਤੋਂ, ਕਿਉਂਕਿ ਪੰਜਾਬ ਯੂਨੀਵਰਸਿਟੀ 'ਚ ਅੱਜ ਵੀ ਚੋਣਾਂ ਹੁੰਦੀਆਂ, ਉੱਥੇ ਲੀਡਰਸ਼ਿਪ ਪੈਦਾ ਹੁੰਦੀ ਹੈ।
ਚੰਡੀਗੜ੍ਹ ਜੀ। ਚੋਣਾਂ ਹੁੰਦੀਆਂ ਨੇ, ਪੈਦਾ ਹੁੰਦੀ, ਬਿਲਕੁਲ।
ਲੇਕਿਨ ਪੰਜਾਬ ਦੇ ਵਿੱਚ ਕਿਸੇ ਵੀ ਕਾਲਜ ਚੋਣਾਂ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ,
ਪੰਜਾਬ ਦੀ ਯੂਨੀਵਰਸਿਟੀ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉੱਥੇ ਚੋਣਾਂ ਨਹੀਂ ਹੁੰਦੀਆਂ।
ਨਹੀਂ ਹੁੰਦੀਆਂ ਉੱਥੇ ਉੱਥੇ ਨਹੀਂ ਨਹੀਂ ਨਹੀਂ,
ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਉੱਥੇ ਚੋਣਾਂ ਨਹੀਂ ਹੁੰਦੀਆਂ। ਸਾਡੇ ਆ ਟੈਕਨੀਕਲ ਯੂਨੀਵਰਸਿਟੀ ਜਿਹੜੀ ਹੈਗੀ ਹੈ, ਕਿਤੇ ਵੀ ਚੋਣਾਂ ਨਹੀਂ ਹੁੰਦੀਆਂ, ਕਾਲਜਾਂ ਦੇ ਵਿੱਚ ਚੋਣਾਂ ਨਹੀਂ ਹੁੰਦੀਆਂ।
ਕਿਤੇ ਕਿਤੇ ਵੀ ਨਹੀਂ, ਕਿਤੇ ਵੀ ਨਹੀਂ, ਚੋ ਨਹੀਂ ਹੁੰਦੀਆਂ, ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਤੇ ਉਹਦੇ ਵਿੱਚੋਂ ਸਗੋਂ ਕੀ ਹੋਇਆ, ਉਹ ਕਹਿੰਦੇ ਜੀ ਜਿੱਥੇ ਚਾਰ ਜਣੇ ਇਕੱਠੇ ਹੋ ਜਾਂਦੇ, ਸਾਡਾ ਪ੍ਰਧਾਨ ਆ ਹੈ, ਉਹ ਇੱਕ ਮੱਲੋ ਮੱਲੀ ਦੇ ਪ੍ਰਧਾਨ ਬਣ ਜਾਂਦੇ ਹੈ ਤੇ ਸਾਡੇ ਕਾਲਜ ਜਿਹੜੇ ਹੈਗੇ ਆ ਉਹ ਫਿਰ ਜਿਹੜੀ ਹੈ ਉਹ ਡਾਂਗਾ ਸੋਟਿਆਂ ਦਾ ਇੱਕ ਕੇਂਦਰ ਬਣ ਜਾਂਦੇ ਆ, ਉਹਦੇ ਵਿੱਚੋਂ ਫਿਰ ਗੈਂਗਸਟਰ ਵੀ ਬਣ ਜਾਂਦੇ ਆ।
ਹਾਂ ਬਿਲਕੁਲ ਜੀ, ਕੇਂਦਰ ਬਣੇ ਹੋਏ, ਬਿਲਕੁਲ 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 ਜੀ।
ਇਹ ਕਿੰਨਾ ਕੁਛ ਹੈ, ਇਹ ਸਾਡਾ ਨੁਕਸਾਨ ਹੋਇਆ। ਪਰ ਜਿਹੜੇ ਜਿਹੜੀ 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 ਗੱਲ ਨੂੰ ਮੁੱਖ ਰੱਖਦੇ ਆ, ਜਿਹੜੀ ਡਿਵੈਲਪਮੈਂਟ ਨੂੰ ਮੁੱਖ ਰੱਖਦੇ ਹਾਂ, ਅਸੀਂ ਪੰਜਾਬੀ ਸੂਬੇ ਦੀ ਲੜਾਈ ਲੜੀ ਸੀ, ਉਹ ਤੋਂ ਕਹਾਂ ਦੂਰ ਹੈ। ਹੁਣ ਆਪਾਂ ਗੱਲ ਕਰ ਲਈਏ ਸਾਡੀ ਪੰਜਾਬ ਸਾਡੀ ਹੈ ਵੀ ਚਲੋ ਜਿਹੋ ਜਿਹਾ ਵੀ ਪੰਜਾਬੀ ਸੂਬਾ ਹੈ, ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਪੰਜਾਬੀ ਸੂਬਾ ਬਣਿਆ, ਹਰ ਸਾਲ ਪੰਜਾਬ ਦਿਵਸ ਮਨਾਇਆ ਜਾਂਦਾ ਹੈ।
ਹਾਂ ਬਿਲਕੁਲ ਜੀ।
ਪਰ ਇਹ ਪਹਿਲਾ ਮੌਕਾ ਹੈ, ਮੈਂ ਸਾਰੇ ਅਖਬਾਰਾਂ 'ਤੇ ਨਿਗਾਹ ਮਾਰਦਾ, ਕਿਸੇ ਅਖਬਾਰ ਦੇ ਵਿੱਚ ਅੱਜ ਪੰਜਾਬ ਸਰਕਾਰ ਦਾ ਇਸ਼ਤਿਹਾਰ ਹੈ ਪੰਜਾਬ ਦਿਵਸ ਦੇ ਨਾਂ ਤੇ?
ਜੀ। ਜੀ।
ਮੈਨੂੰ ਤੱਕ ਤੇ ਦਿਖਿਆ ਨਹੀਂ ਹੈ।
ਨਹੀਂ ਹੈ, ਨਹੀਂ ਹੈ, ਨਹੀਂ, ਬਿਲਕੁਲ ਕਿਸੇ ਕਿਸੇ ਬਾਤ
ਠੀਕ ਹੈ। ਔਰ ਜਿਹੜੀ ਜਿਹੜੀ ਸਰਕਾਰ ਇਸ਼ਤਿਹਾਰਾਂ ਦੀ ਸਰਕਾਰ ਹੈ, ਜਿਹੜੀ ਸਰਕਾਰ ਰੋਜ਼ ਹੀ ਇਸ਼ਤਿਹਾਰ ਕੱਢੀ ਜਾਂਦੀ ਹੈ, ਅਜੇ ਤੱਕ ਜਿਹੜੀ ਹੈ ਸਕੀਮ ਬਣੀ ਨਹੀਂ ਹੁੰਦੀ, ਪਹਿਲੇ ਹੀ ਕਹਿੰਦੇ ਆ ਜੀ ਆਹ ਇੰਨਾ ਕੁਛ ਆ।
ਜੀ।
ਮੈਨੂੰ ਦੱਸਿਆ ਪਰਸੋਂ ਕਿ ਇੱਕ ਸਕੂਲ ਜਿਹੜੇ ਬਣਾ ਰਹੇ ਆ ਹੁਣ, ਜਿਹਨਾਂ ਨੇ ਬਣਾਏ ਆ, ਕੱਲ੍ਹ ਚਰਾਣੀ ਨੀਂਹ ਪੱਥਰ ਰੱਖਿਆ ਸੀਗਾ ਕਿ ਐਮੀ ਨਹੀਂ ਐਮੀਨੇ ਸਕੂਲ ਵੀ ਸਕੂਲਾਂ ਦੇ ਵਿੱਚ ਜਿਹੜੇ ਹੈਗੇ ਆਧੁਨਿਕ ਗਰਾਊਂਡ ਬਣਾਵਾਂਗੇ।
ਐਮੀਨੈਂਸ ਸਕੂਲ ਵਿੱਚ ਗਰਾਊਂਡ ਜਾਂ ਆਪ ਗਰਾਊਂਡ, ਬਿਲਕੁਲ ਬਿਲਕੁਲ ਬਣਨੇ ਹੁੰਦੇ, ਬਿਲਕੁਲ।
ਅਜੇ ਗਰਾਊਂਡ ਤਾਂ ਬਣਨੇ ਸ਼ੁਰੂ ਨਹੀਂ ਹੋਏ, ਤੇ ਇਸ਼ਤਿਹਾਰ ਲੱਗੇ ਪਏ ਆ, ਵੱਡੇ ਵੱਡੇ ਮਾਟੋ ਲੱਗੇ ਪਏ ਆ ਜੀ, ਇੰਨੇ ਸਕੂਲਾਂ ਦੇ ਵਿੱਚ ਜਿਹੜੇ ਆ ਗਰਾਊਂਡ ਬਣਾ ਤੇ।
ਬਣਾ ਤੇ ਜੀ, ਬਣਾ।
ਮਤਲਬ ਹੈ ਫਿਰ ਬੱਚਾ ਪੈਦਾ ਹੋਣ ਤੋਂ ਪਹਿਲਾਂ ਹੀ ਨਾਮਕਰਨ ਵੀ ਕਰ ਦਿੰਦੇ ਆ, ਉਹਦਾ ਜਨਮ ਦਿਨ ਵੀ ਬਣਾ ਦਿੰਦੇ ਆ।
ਬਿਲਕੁਲ।
ਜਿਹੜੀ ਚੀਜ਼ ਅਜੇ ਬਣੀ ਨਹੀਂ, ਉਹ ਇਹ ਇਸ਼ਤਿਹਾਰਾਂ 'ਚ ਆ ਸਾਰਾ ਕੁਝ।
ਜੀ।
ਪਰ ਜਿਹੜਾ ਪੰਜਾਬ ਦਿਵਸ ਦਾ ਇਸ਼ਤਿਹਾਰਾਂ 'ਚ ਆਉਣਾ ਸੀ, ਉਹ ਭੁੱਲ ਗਈ ਸਰਕਾਰ।
ਖਤਮ ਹੋ ਗਿਆ ਜੀ।
ਉਹ ਸਰਕਾਰ ਪਤਾ ਨਹੀਂ ਤਾਂ ਸਰਕਾਰ ਉਧਰ ਗੁਜਰਾਤ 'ਚ ਫਿਰਦੀ ਹੈ।
ਗੁਜਰਾਤ 'ਚ ਨਹੀਂ, ਤਰਨ ਤਾਰਨ ਵਾਲੇ ਪਾਸੇ।
ਨਹੀਂ, ਤਰਨਤਾਰਨ ਨਹੀਂ, ਗੁਜਰਾਤ 'ਚ ਵੀ ਗਈ ਹੋਈ ਹੈ ਨਾ ਸਰਕਾਰ।
ਅੱਛਾ ਜੀ, ਉੱਧਰ ਵੀ
ਕਿਉਂਕਿ ਉਹ ਸੁਪਰੀਮੋ ਸਾਹਿਬ ਗਏ ਉੱਥੇ, ਰੈਲੀ ਹੋਈ ਹੈ।
ਅੱਛਾ, ਸੁਪਰੀਮੋ ਕਰਕੇ ਗਿਆ, ਠੀਕ ਹੈ।
ਸੁਪਰੀਮੋ ਸਾਹਿਬ ਕੋਲ ਜਹਾਜ਼ ਹੈ ਨਹੀਂ ਨਾ।
ਜਹਾਜ਼ ਹੈ ਨਹੀਂ, ਉਹ ਫਿਰ
ਕਿਉਂਕਿ ਉਧਰੋਂ ਉਹ ਤਾਂ ਦਿੱਲੀ ਵੀ ਹੈ ਨਹੀਂ ਸੀ ਤਾਂ ਮੁੱਖ ਮੰਤਰੀ ਹੁੰਦਾ। ਹੁਣ ਤਾਂ ਦਿੱਲੀ ਤੋਂ ਵੀ ਉਹਨਾਂ ਨੇ ਸਾਫ਼ ਕਰਤਾ।
ਸਾਫ਼ ਕਰਤਾ ਜੀ।
ਹੁਣ ਪੰਜਾਬ ਬਹਿ ਗਿਆ ਕਿ ਸਾਰੇ ਉਹ ਪੰਜਾਬ ਫਿਰ ਸਾਡਾ ਹੀ- ਸਾਡਾ ਕੱਲਾ ਜਹਾਜ਼ ਤਾਂ ਜਾ ਨਹੀਂ ਸਕਦਾ।
ਪੰਜਾਬ ਨੂੰ ਵੀ ਸਾਫ਼ ਕਰਨਗੇ ਜੀ।
ਹਾਂ, ਜੇ ਮੁੱਖ ਮੰਤਰੀ ਜਦ ਬੈਠੂਗਾ ਵਿੱਚ ਤਾਂ ਫਿਰ ਜਹਾਜ਼ ਜਾਊਗਾ।
ਬਿਲਕੁਲ।
ਪਹਿਲਾਂ ਜਹਾਜ਼ ਕਹਿੰਦੇ ਜੀ ਇੱਥੋਂ ਅੰਬਾਲੇ ਗਿਆ, ਫਿਰ ਅੰਬਾਲੇ ਦੇ ਤੋਂ ਜੈਟ ਜਹਾਜ਼ ਲੈ ਕੇ, ਪਹਿਲਾਂ ਹੈਲੀਕਾਪਟਰ ਗਿਆ ਇੱਥੋਂ।
ਜੀ। ਅੱਛਾ ਜੀ।
ਫਿਰ ਉਹ ਗਿਆ ਦਿੱਲੀ। ਕਹਿੰਦੇ ਜੀ ਪੰਜਾਹ ਨੰਬਰ ਕੋਠੀ ਵੀ ਸੁਪਰੀਮੋ ਵਾਸਤੇ ਤਿਆਰ ਕਰਤੀ।
ਅੱਛਾ ਜੀ।
ਉਹ ਬੀਜੇਪੀ ਵਾਲੇ ਰੌਲਾ ਪਾਈ ਜਾਂਦੇ ਆ।
ਜੀ,
ਕਹਿੰਦੇ ਜੀ ਕਰੋੜਾਂ ਰੁਪਈਆ ਲਾ ਕੇ ਕਹਿੰਦੇ ਇੱਕ ਹੋਰ ਸ਼ੀਸ਼ ਮਹਿਲ ਇੱਥੇ ਬਣਾਤਾ।
ਚਲੋ ਸਾਹਿਬ, ਇਹਦੇ ਤੇ ਵੀ ਕਿਸੇ ਨਾ ਕਿਸੇ ਦਿਨ ਤੁਸੀਂ ਐਨਾਲਿਸਿਸ ਕਰਕੇ ਆਪਣੇ ਦਰਸ਼ਕ ਆ ਜਿਹੜੇ ਵੇਖਦੇ, ਇਹ ਸੁਪਰੀਮੋ ਬਾਰੇ ਵੀ ਕੋਈ ਮਾੜਾ ਮੋਟਾ ਕੱਢ ਕੇ ਦਿਓ ਜੀ।
ਚਲੋ ਉਹ ਵੀ ਕਰਾਂਗੇ, ਪਰ ਅੱਜ ਜਿਹੜਾ ਹੈਗਾ ਜਿਹੜਾ ਜਿਹੜਾ ਪੰਜਾਬ ਦਿਵਸ ਮਨਾਉਣਾ ਸੀ ਸਾਡੀ ਸਰਕਾਰ, ਜਿਹੜੀ ਜਿਹੜੇ ਪੰਜਾਬ ਤੇ ਰਾਜ ਕਰਦੀ ਹੈ, ਉਹ ਪੰਜਾਬ ਦਿਵਸ ਮਨਾਉਣਾ ਭੁੱਲ ਗਈ, ਭੁੱਲ ਗਈ।
ਭੁੱਲ ਭੁੱਲ ਗਈ, ਭੁੱਲ ਗਈ, ਢਿੱਲੋਂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹ ਢਿੱਲੋਂ ਸਾਹਿਬ ਨੇ ਅੱਜ ਪੰਜਾਬ ਦਿਵਸ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਹੈ ਵੀ ਪੰਜਾਬ ਸਰਕਾਰ ਪੰਜਾਬੀ ਦਿਵਸ ਸੀਗਾ ਜਿਹੜਾ ਪੰਜਾਬ ਦਿਵਸ ਸੀ, ਉਹ ਮਨਾਏ ਨਹੀਂ, ਭੁੱਲ ਗਈ, ਪਤਾ ਨਹੀਂ ਕਿਹੜੇ ਖਿਆਲਾਂ 'ਚ ਖੋਈ ਹੋਈ ਹੈ। ਚਲੋ, ਤੇ ਮੇਰੀ ਬੇਨਤੀ ਹੈ ਸਾਰੇ ਜਿੰਨੇ ਸਾਡੇ ਸਰੋਤੇ ਹੈ, ਸਾਡਾ ਫੇਸਬੁੱਕ ਪੇਜ ਦੇਖਦੇ ਆ Bakhtaur Dhillon Facebook page, Instagram, YouTube, ਵੱਧ ਤੋਂ ਵੱਧ ਫਾਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕੋਈ ਸੁਝਾਅ ਹੁੰਦਾ ਤਾਂ ਇਨਬਾਕਸ ਦੇ ਵਿੱਚ ਜਾ ਕੇ ਮੈਸੇਜ ਜ਼ਰੂਰ ਕਰਦਿਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ।